ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ।
ਇੱਥੇ ਪੰਜ ਮੱਝਾਂ ਪਾਉਣੀਆਂ ਆਹ ਮਾੜੀ ਵੇਖੀਆਂ।
ਬਸ ਇਹ ਸਮਝੋ ਕਿ ਸ਼ਹਿਰ ਅੰਮ੍ਰਿਤਸਰ ਵਿੱਚ ਹੀ ਹੈ ਜੀ ਬਸ। ਤੇ ਬਾਈ ਮੰਗੇ ਹੁਣ ਆ ਚੁੱਕੇ ਆ। ਅੱਜ ਵੇਖੋ ਕੋਈ ਛੇ ਸੱਤ ਦੇ ਲੱਗ ਪਸ਼ੂ ਸੇਲ ਆ, ਨਾਲ ਗਾਵਾਂ ਵੀ ਬਾਈਆਂ ਕੋਲ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ?
ਬਸ ਚੜ੍ਹਦੀ ਕਲਾ ਜੀ।
ਤੇ ਬਾਈ ਜੀ ਆ ਆ ਕੀ ਹੋ ਗਿਆ?
ਇਹ ਜਾਣ ਆ ਸੰਦੀਪ, ਮੋਟਰਸਾਈਕਲ ਤੇ ਹੌਲੀ ਹੌਲੀ ਤੋਂ ਲੰਘਣ ਲੱਗਾ ਲੱਗ ਉਹਦੇ ਛੋਟੇ ਹਾਥੀ ਵਾਲੇ ਨੇ ਬਾਰੀ ਖੋਲਤੀ ਤੇ ਬਾਰੀ ਨਾਲ ਉਂਗਲ ਅੜ ਗਈ ਕੁੜੀ ਇਹਦੇ ਵਿੱਚੋਂ ਪਾੜ ਗਈ।
ਅੱਛਾ, ਆ ਵਿੱਚੋਂ ਟਾਂਕੇ ਲੱਗੇ ਹੋਣੇ ਜੀ।
ਹਾਂ, ਨਹੀਂ ਟਾਂਕਿਆਂ ਦਾ ਬਚਾ ਰਿਹਾ, ਹੱਡੀ ਦਾ ਬਚਾ ਰਿਹਾ, ਪਰ ਵਿੱਚੋਂ ਆਹ ਜਿਹੜਾ ਥਾਂ ਪਾੜ ਗਿਆ ਨਾ, ਫਿਰ ਦਰਦ ਬੜੀ ਹੁੰਦਾ, ਡੋਲ ਡਾਲ ਪੈਂਦੀ ਹੈ ਕੰਡੇ ਨੂੰ।
ਹਾਂ, ਆ ਫਿਰ ਰੱਖਣਾ ਡੋਲ ਪੈਂਦੀ ਜੀ
ਹਾਂ, ਨਾ ਡੰਗਰ ਚੋਏ ਜਾਂਦੇ ਤੇ ਨਾ ਗੱਲ ਆਉਂਦਾ ਨਾ।
ਆਨੇ ਫਿਰ ਔਖਾ ਬਾਈ ਜੀ, ਫਿਰ ਕੀ ਹੈ, ਬੰਦਾ ਵੀ ਕੋਈ ਹੈ ਨਹੀਂ।
ਹਾਂਜੀ ਹਾਂਜੀ। ਬੰਦਾ ਕੋਈ ਨਹੀਂ ਆ, ਇੱਕ ਭਰਾ ਲਿਆਂਦਾ ਉਹ ਦਿਹਾੜੀ ਤੇ।
ਆਹ ਹੁਣ ਵਿਚਾਰੇ ਕੀ ਕਰਦਾ ਕੰਮ ਨਾਲ, ਟਾਈਮ ਪਾਸ ਤਾਂ ਕਰਨਾ ਹੀ ਹੈ ਜੀ।
ਹਾਂ, ਟਾਈਮ ਪਾਸ ਤੇ ਕਰਨਾ ਹੀ ਪੈਣਾ। ਹਾਂਜੀ ਹਾਂਜੀ। ਜਿਹੜਾ ਆਪ ਬੰਦਾ ਕੰਮ ਕਰਦਾ ਉਹਨੂੰ ਦੂਜੇ ਦੀ ਕੰਮ ਤੇ ਮਜ਼ਾ ਨਹੀਂ ਆਉਂਦਾ, ਨਾ ਚਵਾਈ ਦਾ ਮਜ਼ਾ ਆਉਂਦਾ।
ਨਹੀਂ ਇਹ ਇਹ ਤਾਂ ਬਿਲਕੁਲ ਬਾਈ ਕੋਈ ਐਂ ਹੀ ਹੈ ਜੀ, ਚਲਾਈਏ ਬਿਲਕੁਲ ਜੀ।
ਠੀਕ ਹੈ।
ਤੇ ਅੱਜ ਬਾਈ ਜੀ ਫਿਰ
ਹਾਂਜੀ ਹਾਂਜੀ। ਅੱਜ ਮੱਝਾਂ ਮੈਂ ਚਾਰ ਪੰਜ ਪਾਵਾਂਗੇ, ਇੱਕ ਤੋਕੜ ਆ ਤੇ ਇਹ ਇੱਕ ਸੂਣ ਵਾਲੀ ਆ, ਦੋ ਤਿੰਨ ਸੂਈਆਂ ਵਾ ਤੇ ਦੋ ਤਿੰਨ ਮੱਝਾਂ ਵਿੱਚੋਂ ਵਿਕੀਆਂ ਵਾ, ਉਹ ਮੱਝਾਂ ਬੰਦਿਆਂ ਨੇ ਲੈਣ ਆਉਣੀਆਂ।
ਹਾਂਜੀ ਹਾਂਜੀ ਠੀਕ। ਤੇ ਗਾਈਆਂ ਗਾਈਆਂ ਉਧਰ ਖੜੀਆਂ ਜੀ?
ਇੱਕ ਮੱਝ ਹੋਰ ਨੀਲੀ ਰਾਵੀ ਦੀ ਪਾਉਣੀ ਸੀ, ਗਾਈਆਂ ਉਹਦੇ ਖੜੀਆਂ।
ਠੀਕ ਆ
ਨੀਲੀ ਰਾਵੀ ਦੀ ਮੱਝ ਵੀ ਇੱਕ ਹੈਗੀ ਪਿਓਰ, ਉਹ ਪਾਉਣੀ ਸੀ।
ਠੀਕ ਆ।
ਹੁਣ ਕਹਿ ਦਿੰਦੇ ਆ ਵੀ ਵਪਾਰੀਆਂ ਨੂੰ ਘਾਟੇ ਵਾਧੇ ਨਹੀਂ। ਹੁਣ ਸਵੇਰੇ ਚੰਗੀ ਭਲੀ ਚੋਈ ਆ ਤੇ ਹੁਣ ਮੈਂ ਵੀਡੀਓ ਪਾਉਣੀ ਤੇ ਮੈਨੂੰ ਲੱਗਾ ਭਲ ਜੀ ਆ ਮਹੀਂ ਨੂੰ।
ਹਾਂਜੀ ਹਾਂ
ਮੈਂ ਬੱਚਾ ਮੈਂ ਕਿਹਾ ਲਾ ਕੇ ਵੇਖ ਲਈਏ ਇੱਕ ਵਾਰ, ਬੱਚਾ ਲਿਆ ਸਾਨੂੰ ਇਨਫੈਕਸ਼ਨ ਹੋ ਗਈ ਉਹਦੇ ਨੂੰ।
ਹਾਂ। ਓ
ਉਹ ਵੇਖੋ ਹੁਣ ਅਸੀਂ ਤੇ ਉਸੇ ਵੇਲੇ ਕਹਿ ਦਿੰਦੇ ਵੀ ਉਹ ਕਹਿ ਦਿੰਦੇ ਵਪਾਰੀ ਨਫਾ ਲੈਂਦੇ, ਹੁਣ ਮਿੰਟ 'ਚ ਥਾਂ ਇੱਕ ਥਾਂ ਤਲਣ ਵਰਗੀ ਹੋ ਗਈ। ਹੁਣ ਦੋ ਚਾਰ ਦਿਨ ਦਸ ਦਿਨ ਲੱਗਣਗੇ।
ਅਬ ਕੀ ਕੀ ਟੀਕੇ ਟੂਕੇ ਲੱਗਣਗੇ।
ਹਾਂ, ਟੀਕੇ ਟੋਕੇ ਹੁਣੇ ਲਾ ਕੇ ਹਟੇ ਆ ਤੇ ਜੇ ਕਿਸੇ ਨੂੰ ਘੱਲ ਦੇ ਦੇ ਫਿਰ ਲਾਮਾ, ਫਿਰ ਲੋਕੀ ਕਹਿੰਦੇ ਜਾ ਕੇ ਵੰਡ ਨਹੀਂ ਖਾਂਦੀ ਆ, ਉਹ ਨਹੀਂ ਖਾਂਦੀ।
ਹਾਂ
ਲਾਮਾ ਹੁੰਦਾ ਇੱਕ ਦਿਨ ਦਾ, ਦੋ ਦਿਨ ਦਾ, ਅੱਠੀਂ ਦਸ ਦਿਨ, ਪੰਦਰਾਂ ਦਿਨ, ਕੋਈ ਗੱਲ ਨਹੀਂ।
ਹੂੰ ਨਾ
ਕੋਈ ਲੇਟੀ ਖਾਂਦੀ ਹੈ, ਕੋਈ ਜੋ ਮਰਜ਼ੀ ਖਾਂਦੀ, ਆਪਣੀ ਮਰਜ਼ੀ ਨਾਲ ਪਾਓ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਸਾਡੇ ਕਿਹੜੇ ਘਰ ਦੀਆਂ।
ਨਾ ਨਾ ਚਲੋ ਕਰੀਏ ਬਾਈ ਜੀ ਫਿਰ।
ਹਾਂਜੀ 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 ਹਾਂਜੀ। ਆਹ ਸੂਣ ਵਾਲੀ ਝੋਟੀ ਸੰਦੀਪ ਜੀ, ਉਦੋਂ ਕੱਚੀ, ਹੁਣ ਝੋਟੀ ਤਿਆਰ ਹੋ ਗਈ ਹੈ।
ਤੇ ਚਲੋ ਬਾਈ ਹਾਂਜੀ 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 ਠੀਕ ਹੈ।
ਹਾਂਜੀ ਹਾਂਜੀ। ਫੜ ਫੜ ਖੋਲ ਇਹਨੂੰ।
ਤੇ ਖੋਲੀਏ ਜੀ। ਵਾਹਵਾ ਬਣ ਗਈ ਬਾਈ ਜੀ ਅੱਗੇ ਨਾਲ ਤਾਂ, ਹਜੇ ਵੀ ਟਾਈਮ ਲੈ ਜੂ ਝੋਟੀ,
ਹਾਂਜੀ ਹਾਂਜੀ, ਤਿਆਰ ਆ। ਬੂਹਾ ਟੁਕਿਆ ਰਹਿੰਦਾ, ਬੂਹਾ ਟੁਕਿਆ ਰਹਿੰਦਾ।
ਹਜੇ ਬਾਈ ਜੀ ਟਾਈਮ ਲੈ ਜੂ, ਪਰ ਬਣੂ ਝੋਟੀ।
ਹਾਂਜੀ ਹਾਂਜੀ, ਪੰਜ ਸੱਤ ਦਿਨ ਲੈ ਗਏ ਹੁਣ, ਪਰ ਉਹਦੇ ਇਹਨਾਂ ਵੀ ਤਿਆਰ ਹੋ ਗਈ।
ਹਾਂਜੀ ਬਿਲਕੁਲ ਬਿਲਕੁਲ।
ਰੋਜੋ ਇੱਥੇ ਇੱਥੇ ਰੋਜੋ।
ਯਾਨੀ ਬਾਅਦ ਚ ਆਈ ਹੁਣ
ਲਓ ਵੇਖੋ ਜੀ ਗੱਲ,
ਉਹਨੂੰ ਤਾਂ ਬਾਅਦ ਚ ਆਈ।
ਆ ਜਾਓ ਜੀ, ਆ ਜਾਓ।
ਬਾਅਦ ਚ ਆਏ ਅੰਕਲ ਜੀ।
ਬਸ ਠੀਕ ਆ, ਲੈ
ਹੁਣ ਸੰਦੀਪ ਜੀ ਪੰਜ ਸੱਤ ਦਿਨ ਹੀ ਆ।
ਹਾਂਜੀ ਹਾਂ ਬਿਲਕੁਲ।
ਹਾਂਜੀ ਹਾਂਜੀ
ਫਿੱਟ ਗਿਆ ਕਿਹਨੇ ਬਾਲ ਵਾਲਾ।
ਹਾਂਜੀ ਹਾਂਜੀ।
ਹਾਂਜੀ
ਸੰਦੀਪ ਜੀ ਦੇਈਏ ਪਰ ਅਸੀਂ ਉਹਨਾਂ ਉੱਤੇ ਸੱਟ ਸੁੱਟ ਲੱਗੀ ਨਾ ਡੰਗਰੇ ਦੇ ਸਾਂਭੇ ਜਾਂਦੇ ਆ, ਦੇ ਦੇਣੀ ਇੱਕ ਸਵਾ ਲੱਖ ਦੀ ਦੇ ਦਾਂਗੇ, ਹੋਰ ਥੋੜੇ ਕੰਮ ਦੇ ਲਈਏ।
ਹਾਂਜੀ ਸਵਾ ਲੱਖ ਦੀ, ਚਲੋ ਜਾਣ ਦਿਓ। ਠੀਕ ਆ ਤੇ
ਹਾਂਜੀ। ਆਹ ਮੈਂ ਵੀ ਦੂਜਾ ਸੂਆ ਝੋਟੀ, ਦੂਜਾ ਲਾਵੇ ਤੀਜਾ ਲਾਵੇ, ਕਟਾ ਚੌਥੇ ਦਿਨ ਦੀ ਸੂਈ ਆ, ਦਸ ਕਿਲੋ ਬੌਲੀ ਹੋਊਗੀ।
ਠੀਕ ਹੈ ਜੀ। ਹਾਂਜੀ
ਚੋਏ ਡੰਗਰ ਸਵੇਰੇ ਲੇਟ ਫੇਟ ਆ।
ਆ ਬਿਲਕੁਲ ਜੀ।
ਆ ਇਹ ਨਾ ਕੋਈ ਕਵੇ ਕੋਈ ਇੱਕ ਇੱਕ ਰੁਪਈਏ ਦਾ ਵੀ ਟਾਈਮ ਨਹੀਂ ਇਹਨੂੰ। ਖੋਲੋ ਜੀ, ਖੋਲੋ।
ਖੋਲੋ ਜੀ। ਲਓ ਜੀ, ਬਸ ਕੱਟਾ ਮਗਰਾ ਨਾ ਜੀ।
ਹਾਂਜੀ ਹਾਂਜੀ। ਆ ਕੱਟਾ ਮਾਰਿਆ, ਦੁੱਧ ਝੋਟੀ ਬਾਰਾਂ ਕਿਲੋ ਹੀ ਦਊਗੀ, ਨੌ ਦਸ ਕਿਲੋ ਬੋਲਾ ਹੁਣ ਵੀ ਹੋਊਗਾ।
ਠੀਕ ਆ, ਚਲੋ ਠੀਕ ਆ, ਆ ਜਾਓ ਜੀ।
ਹਾਂਜੀ ਹਾਂਜੀ। ਤਾਜ਼ਾ ਬੱਚਾ ਜੀ ਬਿਲਕੁਲ, ਤੇ ਦੁੱਧ ਦਊਗੀ, ਦੁੱਧ ਦਾ ਲੋਨ ਕਰਕੇ ਦੁੱਧ ਬਾਰਾਂ ਕਿਲੋ ਦਊ, ਨੌ ਦਸ ਕਿਲੋ ਬੋਲਾ ਹੋਊਗਾ।
ਲਓ ਜੀ, ਵੇਖੋ ਕਰਾਂ ਦੇ ਵੀ। ਮੈਂ ਠੀਕ ਆ।
ਹਾਂਜੀ ਹਾਂਜੀ। ਸਾਈ ਕੋਈ ਬੱਚੀ ਵੀ ਝੋਟੀ।
ਆ ਬਸ ਸਮਝੋ ਚੁਆਈ ਦਾ ਟਾਈਮ ਹੋ ਹੀ ਚੁੱਕਿਆ ਜੀ, ਵੇਖੋ।
ਹਾਂਜੀ ਹਾਂਜੀ। ਚਵਾਈ ਦਾ ਟਾਈਮ ਹੋਣਾ ਸਵੇਰੇ ਆਪਾਂ ਪੰਜ ਸਾਢੇ ਪੰਜ ਵਜੇ ਚੋਈਆਂ, ਕੋਈ ਨਹੀਂ ਪਸਮੀ, ਕੋਈ ਪੱਟ ਨਹੀਂ ਆਈ, ਕੋਈ ਕੋਹ ਰੱਖ ਨਹੀਂ ਕੀਤਾ।
ਠੀਕ ਠੀਕ ਹੈ ਬਾਈ ਜੀ, ਠੀਕ ਹੈ। ਲਓ ਜੀ, ਵੇਖ ਅੱਖਾਂ ਅੱਖਾਂ।
ਇਹ ਵੀ ਗੱਲ ਨਾਲ ਹੈ ਸੰਦੀਪ ਜੀ, ਜੇ ਕੋਈ ਸੇਵਾ ਕਰਦਾ ਝੋਟੀ ਗਿਆਰਾਂ ਬਾਰਾਂ ਕਿਲੋ ਦੁੱਧ ਕਰਾਏ ਨਾ ਪੰਦਰਾਂ ਕਿਲੋ ਸੋਲਾਂ ਕਿਲੋ ਭਾਂਡੇ ਦੇ ਡਾਬੇ ਆ ਤੇ ਹੈ ਵੀ ਨੀਲੀ ਜਿਹਾ ਛੋਟੀ ਲਾਦੀ, ਚਵਾਈ ਵੀ ਬੜੀ ਤੇ ਗਾੜ ਵੀ ਢਾਈ ਕਿਲੋ ਹੋ ਗਈ ਇਹਦੀ।
ਹਾਂਜੀ, ਨਹੀਂ ਕਰ ਸਕਦੇ ਬਾਈ। ਹਾਂ, ਨਹੀਂ ਮੈਂ ਚੰਗੀ ਜੀ, ਮੈਂ ਚੰਗੀ। ਹੂੰ, ਚੰਗੀ ਮੈਂ ਨਹੀਂ ਚੰਗੀ ਬਾਈ ਜੀ ਮੈਂ
ਹਾਂਜੀ ਹਾਂਜੀ। ਤੇ ਵੇਚਣ ਵਾਲਾ ਕੰਮ ਕਰੀਏ ਅੱਜ ਆਪਾਂ, ਸੱਟ ਸੁੱਟ ਲੱਗੀ ਹੋਰ ਲਿਆਵਾਂਗੇ ਨਾ, ਹੋਰ ਕਿਹੜੇ ਮੁੱਕ ਜਾਣੇ ਆ ਡੰਗਰ।
ਬਿਲਕੁਲ ਹਾਂ। ਹਾਂਜੀ,
ਹਾਂ ਤੇ ਨਾ ਇਹ ਦੇ ਦਾਂਗੇ ਸਿਰਫ ਪਝੱਤਰ ਹਜ਼ਾਰ, ਹੋਰ ਐਵੇਂ ਮੁੱਲ ਮੰਗਦੇ ਬਹੁਤਾ।
ਪਝੱਤਰ ਹਜ਼ਾਰ। ਚਲੋ ਜਾਣ ਦਿਓ, ਠੀਕ ਆ। ਤੇ ਆਹ ਹੈ ਜੀ।
ਹਾਂਜੀ। ਆਹ ਝੋਟੀ ਤੋਕੜ ਆ ਜੀ, ਦੁੱਧ ਝੋਟੀ ਕੋ ਅੱਠ ਕਿਲੋ ਆ, ਆਦੇ ਸੱਤ ਕਿਲੋ ਤੇ ਪੱਕਾ ਹੋਊਗਾ।
ਹਾਂਜੀ। ਹੂੰ,
ਤੇ ਝੋਟੀ ਉਹਦਾ ਨਾਲੇ ਮੋਟੇ ਕਰਦੀ ਲੱਗਦੀ ਆ ਜਾਂ ਗੱਭਣ ਨਿਕਲੂਗੀ ਝੋਟੀ, ਨਿਕਲੇ ਨਾ ਨਿਕਲੇ ਉਹਦੀ ਕੋਈ ਗਰੰਟੀ ਨਹੀਂ।
ਹਾਂਜੀ ਹਾਂਜੀ।
ਝੋਟੀ ਜਿੰਨੇ ਵੀਰ ਮੈਨੇ ਲੈਣੀ ਦੀ ਸਾਈ ਪਾਇਆ ਕਰੋ, ਲਾਰਾ ਨਾ ਲਾਇਆ ਕਰੋ, ਹੁਣੇ ਪਾਉਣੇ ਸਾਈ, ਝੋਟੀ ਨਾ ਦਿਓ ਜਾਂ ਘੜੀ ਨੂੰ ਪਾਉਣੇ ਆ। ਫਿਰ ਰੋਕ ਲੈਂਦੇ ਜੇ ਵਪਾਰੀ ਫਿਰ ਦੇ ਦਿੰਦਾ ਨਾ ਉਹਨੂੰ ਕਹਿੰਦੇ ਚੋਕੇ ਸੰਦੀਪ ਨੂੰ ਕਰ ਦਿੰਦੇ ਫੋਨ ਵੀ ਲੈ, ਉਹ ਤੇ ਵਪਾਰੀ ਬੇਜ਼ਮਾਨਾ ਲੈ ਤੇ ਆਪ ਜਦੋਂ ਕਰਦੇ
ਬਿਲਕੁਲ। ਹਾਂਜੀ, ਤੇ ਵੀ ਪਾਈ ਨਹੀਂ ਹੋਣੀ ਸਾਈ ਫਿਰ।
ਉਦੋਂ ਸਾਈ ਨਹੀਂ ਪਾਈ ਤੇ ਅੱਜ ਉਹਦਾ ਫੋਨ ਆਉਂਦਾ ਬੰਦੇ ਦਾ, ਬਾਈ ਮੇਰੇ ਪੈਸੇ ਨਹੀਂ ਬਣੇ, ਅੱਜ ਮੈਂ ਸਾਈ ਪਾ ਦਾਂ।
ਲੈ
ਮੈਂ ਚੰਗਾ ਪਾ ਪਾ ਦੇ। ਤੇ ਹਾਲੇ ਵੀ ਆਂਦਾ ਆਂਦਾ ਮੈਂ ਸਾਈ ਹੁਣ ਮੈਂ ਪਾ ਦੇਣਾ ਸ਼ਾਮ ਨੂੰ, ਪੈਸੇ ਮੈਨੂੰ ਸਵੇਰੇ ਮਿਲਣੇ ਆ, ਬੰਦੇ ਕਿਸੇ ਨੇ ਦੇਣੇ ਦਸ ਵਜੇ।
ਨਹੀਂ ਬਾਈ,
ਮੈਂ ਚੰਗਾ ਪਾ ਖੋਲੋ ਜੀ।
ਤੋਰੋ ਜੀ, ਕੋਈ ਗੱਲ ਨਹੀਂ, ਤੋਰੋ ਜੀ, ਲਗਾਈ ਜੋ।
ਹਾਂ ਕੀ ਬੰਦਾ ਕਰੇ ਹੁਣ।
ਲੈ ਬਿਲਕੁਲ ਬਾਈ ਜੀ, ਬਿਲਕੁਲ। ਕੋਈ ਘੰਟੇ ਡੇਢ।
ਸਵੇਰੇ ਇਹ ਵੀਰ ਸੁਲਤਾਨ ਪਿੰਡੋਂ ਆਇਆ ਸੀ, ਆ ਕੇ ਚੋਈਆਂ ਸਾਢੇ ਪੰਜ ਛੇ ਵਜੇ ਜੇ ਤੇ ਆਪਣੇ ਕੋਲ ਚੋਈ ਨਹੀਂ ਤੇ ਮੁੰਡੇ ਕੋਲ ਵੀ ਤੁਹਾਨੂੰ ਪਤਾ ਹੀ ਆ।
ਹਾਂਜੀ ਠੀਕ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਝੋਟੀ ਸੰਦੀਪ ਜੀ ਇੱਕ ਰੁਪਈਏ ਵਾਲਾ ਨੁਕਸ ਨਹੀਂ ਕੋਈ ਬੰਦਾ ਕਹਿੰਦਾ, ਸਿੰਗਾਂ ਤੋਂ ਲਾ ਕੇ ਪੂੰਛ ਤੱਕ ਥਣ ਚੱਡੇ ਤੱਕ ਇੱਕ ਰੁਪਈਏ ਦਾ ਨੁਕਸ ਨਹੀਂ ਝੋਟੀ।
ਨਹੀਂ ਬਾਈ ਜੀ, ਨਾ ਨਾ, ਬੜੀ ਨਸਲਾਂ ਝੋਟੀ ਦੀ ਪਤਾ ਹੀ।
ਹਾਂਜੀ ਹਾਂਜੀ
ਇਹ ਕੀ ਘੰਟੇ ਤੋਂ ਘੰਟੇ ਦਾ ਕੰਮ ਹੁੰਦਾ ਬਾਈ ਜੀ ਸਾਰਾ ਇਹ।
ਹਾਂਜੀ।
ਉਹ ਘੰਟੇ ਤੋਂ ਘੰਟੇ ਖੇਡ ਹੁੰਦੀ ਸਾਰੀ।
ਬਸ ਬਸ। ਤੇ ਬਾਅਦ ਚ ਕਿਸੇ ਨੂੰ ਖਰਾਬ ਕਰਨਾ ਇਹ ਚੰਗੀ ਗੱਲ ਨਹੀਂ ਹੁੰਦੀ। ਤੇ ਆਪਣੀ ਆਦਤ ਨਹੀਂ ਜੇ ਵੀ ਕਦੀ ਕਿਸੇ ਕੋਲ ਸਾਈ ਪਾਉਣੀ, ਕਦੀ ਕਿਸੇ ਕੋਲ ਪਾਉਣੀ, ਸਾਰਿਆਂ ਕੋਲ ਸਾਈ ਪਾਈ ਨਹੀਂ, ਇੰਨਾ ਆਪਾਂ ਕਰਦੇ ਨਹੀਂ ਕਦੀ ਕੋਈ ਕਿਸੇ ਨਾਲ ਵੀ।
ਬਿਲਕੁਲ ਬਾਈ ਜੀ। ਹਾਂਜੀ,
ਮੱਝ ਉਹਦੀ ਜਿਹੜਾ ਬੰਦਾ ਉਹ ਸਾਈ ਪਾਊਗਾ, ਉਦਾਂ ਕਿਸੇ ਦੀ ਨਹੀਂ।
ਬਿਲਕੁਲ ਹੁੰਦੀ ਹੁੰਦੀ, ਬਿਲਕੁਲ।
ਹਾਂਜੀ ਹਾਂਜੀ। ਜਾਂ ਪੈਸੇ ਪਾਊ। ਸੰਦੀਪ ਜੀ ਹਾਂ ਨਾਲ ਝੋਟੀ ਪਝੱਤਰ ਹਜ਼ਾਰ ਦੀ ਦੇਵਾਂਗੇ।
ਚਲੋ ਠੀਕ ਆ।
ਹਾਂਜੀ। ਆ ਬੂਰੀ ਝੋਟੀ ਦਾ ਬੱਚਾ ਮਰਿਆ ਜੇ, ਬੂਛੀ ਏ, ਬੂਛੀ ਬਾਛੀ ਦਾ ਕੋਈ ਮਤਲਬ ਨਹੀਂ ਇਹਨੂੰ।
ਤੇ ਆਹ ਬਾਈ ਜੀ। ਹਾਂਜੀ,
ਦਿਹਾੜੀ 'ਚ ਮੱਝ ਜਿੰਨੀ ਨਾ ਬੰਦਾ ਲੈ ਕੇ ਜਿੰਨੀ ਨਾ ਇਹਨੂੰ ਪਸਮਾਊਗਾ ਓਨੀ ਨਾ ਮਿਲੀ ਜਾਊ ਦੁੱਧ, ਜਿੰਨੀ ਚਾਹ ਬਣਾਵੇ ਬੇਸ਼ੱਕ।
ਆ ਆ ਵੇਖ ਲਾ।
ਆ ਵੇਖ ਲਓ ਜਿੰਨੀ ਨਾ ਹੀ ਹਾਂ ਧਾਰ ਮੰਨਦੇ ਇਹਨੂੰ ਕੋਈ ਭਾੜਾ ਨਹੀਂ, ਆ ਉੱਥੇ ਬੰਨ੍ਹ ਦੋ।
ਨਹੀਂ ਠੀਕ ਆ, ਉਹ ਧਾਰ ਮੰਗਦੀ ਝੋਟੀ। ਹੂੰ,
ਇਹ ਵੀ ਗੱਲ ਜੇ ਬੱਚਾ ਜਿਹੜਾ ਮਰਜ਼ੀ ਛੱਡੋ, ਪਰ ਆਪਾਂ ਛੱਡਣਾ ਇਦਾਂ ਦੇ।
ਨਹੀਂ ਠੀਕ, ਖੋਲੋ।
ਖੋਲੋ ਜੀ।
ਦੁੱਧ ਕਿੰਨਾ ਜੀ?
ਦੁੱਧ ਝੋਟੀ ਕੋਲ ਅੱਠ ਕਿਲੋ ਪੱਕਾ ਵਾ, ਹੋ ਸਕਦਾ ਵੱਧ ਹੋਵੇ, ਅੱਠ ਕਿਲੋ ਪੱਕਾ, ਝੋਟੀ ਗਿਆਰਾਂ ਬਾਰਾਂ ਕਿਲੋ ਦੁੱਧ ਕਰੂਗੀ ਹੁਣ।
ਲਓ ਜੀ, ਵੇਖੋ ਪਹਿਲਾ ਸੂਆ ਪੂਰੀ।
ਹਾਂ ਦਿਹਾੜੀ ਦਾ ਖਾਈ ਜਾਂਦੀ ਹੈ ਸਭ ਕੁਛ।
ਹਾਂ, ਗਾਈਆਂ ਫਿਰ ਉੱਧਰ ਖੜੀਆਂ ਬਾਈ ਜੀ।
ਹਾਂਜੀ ਹਾਂਜੀ, ਗਾਈਆਂ ਉਧਰ ਹੈ ਜੀ।
ਚਲੋ ਚਲੋ ਠੀਕ, ਆ ਜਾਓ ਜੀ।
ਹਾਂਜੀ ਆ
ਹਾਂਜੀ ਬਾਈ ਜੀ, ਫਿਰ
ਸੰਦੀਪ ਜੀ, ਹਾਂ ਨਾ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਕੰਮ ਨਿਬੜ ਤੋਂ ਪਰੇ ਘਟਨੇ ਤੇ ਆਈ ਆ।
ਚਲੋ ਬਿਲਕੁਲ ਬਿਲਕੁਲ ਬਿ- ਬਿਲਕੁਲ ਬਿਲਕੁਲ ਕੋਈ ਨਹੀਂ, ਕੋਈ ਨਹੀਂ।
ਉਹ ਮੈਨੂੰ ਕਹਿੰਦੇ ਵੀ ਉਹ ਦਰਦ ਹੋਣੀ ਤੇ
ਚਲੋ ਠੀਕ ਹੈ।
ਪਰੇ ਬੰਨ, ਪਰੇ ਬੰਨ, ਪਰੇ।
ਤੇ ਆਹ ਹੈ ਜੀ।
ਆ ਵੀ ਝੋਟੀ ਸੂਈ ਆ ਤਾਜੀ, ਇਹਦਾ ਬੱਚਾ ਇਹੋ ਹੀ ਆ।
ਅੱਛਾ ਜੀ।
ਤਾਜੀ ਸੂਈ ਝੋਟੀ, ਅੱਠਾਂ ਦੇ ਦੁੱਧ ਅੱਠ ਨੌ ਕਿਲੋ। ਬਸ ਰਾਤੀ ਨਾ ਝੋਟੀ ਦਾ ਸੌਦਾ ਕੋ ਬੰਦਾ ਵਰਗਾ ਸਵੇਰੇ ਝੋਟੀ ਚੋਈ ਆ ਸੱਤ ਸਾਢੇ ਸੱਤ ਵਜੇ, ਤੇ ਬਾਅਦ ਚ ਪੈਸਿਆਂ ਦਾ ਕਰਤਾ ਥੋੜਾ ਅੱਗਾ ਪਿੱਛੇ ਦਾ, ਆਪਾਂ ਆਧਾਰ ਨਹੀਂ ਕਰਨਾ।
ਹਾਂਜੀ ਹਾਂਜੀ, ਖੋਲੋ ਜੀ।
ਖੋਲੋ ਜੀ।
ਲਓ ਜੀ, ਆਹ ਵੇਖਿਆ ਹੈ ਬਾਈ ਜੀ।
ਆਏ ਵੇਖੀਆਂ ਮੀਆਂ, ਆ ਵੀ ਸਭ ਸੌਦਾ ਹੋ ਗਿਆ ਤਾਂ ਨੀਲੀ ਤੁਹਾਨੂੰ ਪਤਾ ਉਹ ਪੈ ਗਿਆ ਪਸਮਾ ਜਾ ਹੁਣ ਹੁਣ ਫਿਰ ਠਹਿਰ ਕੇ ਵੇਚਾਂਗੇ।
ਹਾਂਜੀ ਹਾਂਜੀ, ਲਓ ਜੀ,
ਸਵਾਦ ਦੀ ਇੱਕ ਨੰਬਰ ਹੋਊਗੀ ਝੋਟੀ ਦੀ।
ਬਸ ਠੀਕ ਹੈ ਜੀ। ਆ ਜਾਓ ਜੀ। ਲਿਆ। ਹਾਂਜੀ ਬਾਈ ਜੀ, ਫਿਰ ਬੋਲੋ।
ਹਾਂਜੀ, ਸੰਦੀਪ ਜੀ, ਬੋਲੇ ਬੋਲੇ ਆ। ਹਾਂ ਤੇ ਨਾ ਮੁੱਲ ਜੋ ਮਰਜ਼ੀ ਮੰਗੀਏ। ਝੋਟੀ ਚੰਗੀ, ਝੋਟੀ ਚੰਗੀ ਪਝੱਤਰ ਦੀ ਵੀ, ਅੱਸੀ ਦੀ ਵੀ, ਅੱਠ ਸੁੱਟ ਲੱਗੀ ਹੈ ਦਈਏ, ਪਰ ਇਹ ਝੋਟੀ ਸਿਰਫ ਆਪਾਂ ਦੇਣੀ ਸੱਤਰ ਹਜ਼ਾਰ ਰੁਪਏ। ਥਾਣ ਚੱਡਾ ਵੇਖ ਲਓ, ਵਧੀਆ ਵਾ, ਚੋਣ ਚਾਣ ਇੱਕ ਨੰਬਰ ਆ।
ਚਲੋ ਬਸ ਠੀਕ ਆ। ਨਹੀਂ ਠੀਕ ਆ, ਨਹੀਂ ਨਹੀਂ ਠੀਕ ਆ ਬਾਈ, ਬਸ ਆਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹੋ ਹੀ ਹੈ ਜੀ।
ਦੇਖੋ ਜੀ, ਆਹ ਪਸ਼ੂ ਸੇਲ ਆ ਤੇ ਬਾਕੀ ਆਪਾਂ ਗਾਵਾਂ ਤੋਂ ਚੈੱਕ ਕਰਕੇ ਵੇਖਦੇ ਹਾਂ ਜੀ। ਆ ਜਾਓ ਬਾਈ, ਚਲੀਏ ਵੇਖ ਵੇਖਣ ਜੀ।
ਹਾਂਜੀ ਹਾਂਜੀ ਹਾਂਜੀ, ਗਾਵਾਂ ਨਾਲ।
ਠੀਕ, ਗਾਵਾਂ ਠੀਕ ਆਹ ਗਾਵਾਂ ਤੇ ਨਾ ਨਾ ਜੀ, ਤੇ ਇਹਦੇ ਬਾਰੇ ਦੱਸੋ ਜੀ ਫਿਰ।
ਹਾਂਜੀ, ਤਿੰਨ ਗਾਈਆਂ। ਇਹ ਗਾਈ ਤਾਜੀ ਸੂਈ ਹੈ ਸੰਦੀਪ ਸਿੰਘ, ਵੱਛੀ ਆ, ਚੌਥੇ ਪੰਜਵੇਂ ਦਿਨ ਦੀ ਸੂਈ ਆ, ਬੌਲਾ ਹੋਊਗਾ ਅੱਠ ਨੌ ਕਿਲੋ।
ਅੱਛਾ, ਹਾਂਜੀ, ਠੀਕ ਹੈ ਜੀ।
ਥਾਣੇ ਦਾ ਆ ਇੱਧਰ ਲੈ ਜਾ, ਪਸ਼ੂ ਦਾ ਪੂਰਾ ਵਾ।
ਹਾਂਜੀ,
ਬੋਲ ਨਹੀਂ ਬੱਚਾ, ਚੁਆਪ ਸਮਾਂ ਵਧੀਆ ਵਾ, ਥੋੜਾ ਥਣ ਘੱਟ ਆ, ਪੂਰਾ ਹੋ ਜਾਊਗਾ।
ਠੀਕ ਆ,
ਪਿਛਲੇ ਸਾਲ ਮੇਰੇ ਕੋਲ ਵੈੜ ਵੈੜ ਗਈ ਹੈ ਪਿੰਡੋਂ ਲਈ, ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੀ ਗਈ ਆ।
ਠੀਕ ਹੈ ਜੀ।
ਹੁਣ ਕੋ ਅੱਠ ਨੌ ਕਿਲੋ ਬੌਲਾ ਹੋਊਗਾ, ਦੁੱਧ ਕਰ ਜੂਗੀ ਬਾਰਾਂ ਕਦੇ, ਤੇਰਾਂ ਕਦੇ, ਦਸ ਕਦੇ, ਆਪਣੀ ਸਮਝ ਨਾਲ ਬੰਦਾ ਕੋਈ ਲਵੇ। ਬਾਅਦ ਚ ਆਪਾਂ ਲਾਮਾ ਦਾ ਵੀ ਕਿਸੇ ਆਪਣਾ।
ਠੀਕ ਹੈ, ਬਸ ਠੀਕ ਠੀਕ ਹੈ, ਠੀਕ ਹੈ।
ਹਾਂਜੀ, ਇੱਥੇ ਹੁਣੇ ਬੱਚਾ ਲਵਾ ਦਿੰਦੇ ਆ।
ਹਾਂਜੀ
ਥੋੜਾ ਜਿਹਾ ਥਣ ਦੇ ਵਿੱਚ ਹਾਲੇ ਫਰਕ ਹੈਗਾ ਵਾ, ਮੇਰੇ ਕੋਲ ਫਰਕ ਹੋ ਪੂਰਾ ਜਾਣਾ ਵਾ, ਪਰ ਹੁਣ ਹੈਗਾ ਜਾਂ ਆਪਾਂ ਦੱਸ ਕੇ ਦੇਣਾ, ਬਾਅਦ ਚ ਕੱਲ ਨੂੰ ਕਵੇ ਇਹਦੇ ਪੂਰਾ ਵੀ ਕਰ ਦਾਂਗੇ ਦਿਹਾੜੀ ਡੰਗ ਜਿਹੜਾ।
ਹਾਂਜੀ, ਹੋ ਹਾਂਜੀ, ਫਰਕ ਹੈ। ਹਾਂ ਬਿਲਕੁਲ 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 ਬਾਈ ਜੀ, ਬਿਲਕੁਲ।
ਹਾਂਜੀ, ਇਹ ਟੀਕੇ ਟਾਕੇ ਲਾਏ, ਨਿੰਬੂ ਨੰਬੂ ਦਿੱਤੇ ਨੇ, ਜਾਦੂ ਜੂਦੂ ਸਭ ਕੁਝ ਦਿੱਤਾ ਜੀ। ਤੇ ਤੇ ਉਹਨਾਂ ਨੂੰ ਪਸਮਾ ਲੈਣ ਤੋਂ ਇਹਦੇ ਬਾਰੇ ਦੱਸੀ ਉਹਨੇ।
ਆ ਆ ਇਹ ਇਹ ਗੱਬਣਾ ਦੂਜਾ ਸੂਆ, ਠੀਕ ਆ।
ਇਹ ਗੱਭਣ ਦੂਜੇ ਸੂਏ ਵੱਛੀ। ਹਾਂਜੀ ਹਾਂਜੀ, ਇਹ ਲੈਂਦੀ ਜੇ ਵੀਰ ਜੀ ਘਰ ਵਾਲਿਆਂ ਮੁਤਾਬਕ ਪੰਦਰਾਂ ਦਿਨ, ਇਹ ਪੰਦਰਾਂ ਲੈ ਜੇ, ਵੀਹ ਲੈ ਜੇ, ਬਾਅਦ ਚ ਮੈਨੂੰ ਬੰਦਾ ਫੋਨ ਨਾ ਕਰੇ ਵੀ ਇਹ ਵੱਧ ਲੈ ਗਈ ਟਾਈਮ, ਕਿਉਂ ਨਹੀਂ ਆਪਾਂ ਹੱਥੀਂ ਨਹੀਂ ਲਵਾਈ।
ਹਾਂਜੀ ਹਾਂਜੀ, ਬਿਲ ਨਾ ਨਾ, ਸਹੀ ਸਹੀ ਹੈ, ਬਿਲਕੁਲ ਜੀ, ਬਿਲਕੁਲ।
ਕਿਉਂ ਸੰਦੀਪ ਜੀ? ਹਾਂ, ਦੇ ਦੋ ਚਾਰ ਉਧਰ ਉਧਰ ਲੈ ਸਕਦੀ ਆ। ਤੇ ਇਹ ਇਹ ਵੱਛੀ ਹਾਂ ਤੇ ਨਾ ਸੰਦੀਪ ਸਿੰਘ ਵੱਛੀ ਜਾਂ ਸੱਠ ਹਜ਼ਾਰ ਦੀ ਤੈਨੂੰ ਦਿਖਣ ਡਿਆ, ਤੇ ਪਰ ਵੱਛੀ ਹਾਂ ਤੇ ਨਾ ਆਈ ਦੇ ਦਾਂਗੇ ਪੰਤਾਲੀ ਹਜ਼ਾਰ ਦੀ ਸਿਰਫ।
ਹਾਂਜੀ ਹਾਂਜੀ। ਨਹੀਂ ਠੀਕ, ਨਹੀਂ ਬਹੁਤ ਰਾਜੀ ਚੰਗੀ ਸੋਹਣੀ ਸੋਹਣੀ ਬੈੜ ਆ ਜੀ।
ਵੱਛੀ ਵੇਖ ਲਾ, ਰਾਜੀ ਸੋਹਣੀ ਸਭ ਤੋਂ ਵਧੀਆ ਠੰਡੀ ਧੀਰੀ ਆ ਵੱਛੀ।
ਨਹੀਂ ਚੰਗੀ ਹੈ ਬੈੜ। ਤੇ ਆਹ ਲਈ
ਆ ਵੀ ਵੈੜ ਆਪਾਂ ਵਿੱਚ ਪਾਈ ਆ ਗਾਈ ਦੇ ਨਾਲ ਗੱਭਣ ਇੱਕ ਮਹੀਨਾ ਰਹਿੰਦਾ ਪੂਰਾ, ਇਹਨੂੰ ਨੌਵਾਂ ਮਹੀਨਾ ਆ ਇਕੱਤੀ ਤਰੀਕ ਦਾ ਲੱਗਾ ਕੱਲ ਦਾ ਨਾ।
ਤੋਕੜ ਕੱਪੜੇ ਜੀ ਹੈ, ਪਹਿਲਾਂ ਨਹੀਂ ਆ।
ਦੂਜਾ ਸੂਣਾ ਜੀ, ਦੂਜਾ ਦੂਜਾ ਸੂਆ ਸੂਣਾ।
ਅੱਛਾ ਦੂਜਾ ਸੂਆ,
ਠੰਡੀ ਧੀਰੀ ਹੈ, ਥਣ ਮੈਂ ਪੂਰਾ ਕਰਦੀ ਬਾਅਦ ਚੋਂ ਪਸਮ ਆਪਣੇ ਕੋਲ ਗਈ ਪਿਛਲੇ ਸਾਲ।
ਠੀਕ ਆ। ਹਾਂਜੀ ਹਾਂਜੀ ਬਿਲਕੁਲ ਜੀ।
ਹਾਂ ਹਾਂ, ਮਹੀਨਾ ਲੈਂਦੀ ਆ। ਹਾਂ ਹਾਂ, ਤੇ ਰੇਟ ਬਿਲਕੁਲ ਹੀ ਜਾਇਜ਼।
ਹਾਂਜੀ
ਕਿੰਨਾ ਬਾਈਏ ਤੂੰ ਦੱਸ,
ਜੈ ਤੁਸੀਂ ਜਲਦ ਨਹੀਂ ਨਹੀਂ ਜਾ,
ਤੂੰ ਦੱਸ ਦੇ ਜਾਂ ਕਿੰਨਾ ਪਾਈਏ? ਤੀਹ ਪਾ ਦਈਏ?
ਮੈਂ ਕਹਿ ਨਹੀਂ ਲੈ ਕੇ ਆਈ।
ਹਾਂ ਨਹੀਂ ਘੱਟ ਪਾ ਦਈਏ ਯਾਰ, ਭਾ ਨਾ ਆਈਏ, ਮੇਰੇ ਸੱਟ ਸੁੱਟ ਲੱਗੀ, ਮੇਰੇ ਕੋਲ ਡੰਗਰ ਨਹੀਂ ਸਾਂਭੇ ਜਾਂਦੇ, ਦੇ ਦਈਏ ਪਰੇ।
ਠੀਕ ਹੈ ਜੀ, ਠੀਕ ਆ।
ਆਹੋ ਮੇਰੇ ਕੋਲ ਚੋ ਨਾ ਸਾਂਭੇ ਜਾਣੇ ਆ। ਆਹੋ ਬੰਦਾ ਹੈਗਾ। ਹਾਂ ਦੇ ਨਾ ਹੀ ਆ ਬਸ ਛੋਟਾ ਹੀ ਚੰਨ ਤੇਈ ਹਜ਼ਾਰ ਰੁਪਈਆ ਸਿਰਫ ਲੈਣਾ ਏ।
ਨਹੀਂ ਠੀਕ ਆ ਜਰਾ।
ਪਹਿਲਾਂ ਮਹੀਨੇ ਨੂੰ ਸੁੰਦੀ ਰੁਪਈਆ ਪੈਂਤੀ ਹਜ਼ਾਰ ਕੋ ਜਿਹੜਾ ਮਰਜ਼ੀ ਵੱਟ ਲੈ ਜਾ ਕੇ ਸੇਵਾ ਕਰੇ।
ਨਹੀਂ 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 ਬਿਲਕੁਲ।
ਆਪਾਂ ਤੂੜੀ ਵੰਡ ਪਾਉਣੇ, ਕੱਲ ਨੂੰ ਇਹ ਨਾ ਕੋਈ ਆਖੇ ਮੈਂ ਹੀ ਖੜਦਾ ਗਾਂ ਹੀ ਖੜਦਾ, ਦਾਣਾ ਨਹੀਂ ਖਾਣੀ, ਤੂੜੀ ਵੰਡ ਪਾਉਣ ਡੇ ਜਿਹੜਾ ਮਰਜ਼ੀ।
ਹਾਂਜੀ
ਕੱਲ ਨੂੰ ਇਹ ਨਾ ਸਾਨੂੰ ਕੋਈ ਕੱਲ ਨੂੰ ਕਵੇ ਪਸਮ ਹੀ ਆ ਵੀ ਵੇਖ ਲਓ ਸੰਦੀਪ ਜੀ, ਆ ਲਓ।
ਬਿਲਕੁਲ ਬਿਲਕੁਲ। ਆ ਗਈ ਜੀ, ਆ ਗਈ, ਬਸ ਠੀਕ ਆ।
ਹਾਂਜੀ ਹਾਂਜੀ, ਆਹ ਇਹ ਥਣ ਕੋਈ ਕਿਸੇ ਰਕਮ ਦਾ ਇਹਨਾਂ ਦੀ ਗੱਲ ਕੋਈ ਨਹੀਂ।
ਹਾਂਜੀ
ਆ ਵੀ ਵੇਖ ਲੈ ਕੋਈ
ਹਾਂ
ਆ ਮਾੜਾ ਜਿਹਾ ਨਾ ਦਾਗ ਜਿਹਾ ਲੱਗਾ ਤੇ ਤਾਰ ਕਰਦੀ ਆ।
ਹਾਂਜੀ ਠੀਕ ਆ।
ਹੁਣ ਇਹ ਥਣ ਆਪਾਂ ਇੱਕ ਗੱਲ ਆ, ਆਪਾਂ ਤਿਲਣਾ ਹੀ ਦਿੰਦੇ ਆ, ਸਿੱਧੀ ਗੱਲ ਹੈ ਨਾ।
ਹਾਂਜੀ ਹਾਂ ਬਿਲਕੁਲ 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 ਜੀ ਬਿਲਕੁਲ।
ਆਪਾਂ ਤਿਲਣਾ ਵਾਲਾ ਰੇਟ ਅੱਜ ਮੰਗਦੇ ਆ, ਕੋਈ ਜਾ ਕੇ ਕਰ ਲੇ ਪੂਰਾ ਕਰ ਲੇ, ਹੋਵੇ ਨਾ ਹੋਵੇ ਬਾਅਦ ਚ ਆਪਾਂ ਲਾਮਾ ਕੋਈ।
ਹਾਂਜੀ ਠੀਕ ਠੀਕ ਆ ਬਿਲਕੁਲ।
ਹਾਂਜੀ ਸਿਰਫ ਸੰਦੀਪ ਜੀ ਵਹਿ ਤੇ ਟਵੇਦੀ ਅਠਾਈ ਦੀ ਵੀ ਵੇਚ ਦਈਏ, ਇਹਨੂੰ ਉਨੱਤੀ ਦੀ ਵੇਚ ਦਈਏ, ਪੰਜੀ ਦੀ ਵੇਚ ਦਈਏ, ਹਾਂ ਤੇ ਨਾ ਸਿਰਫ ਰੁਪਈਆ ਇਹਦਾ ਆਪਾਂ ਤੇਈ ਹਜ਼ਾਰ ਲੈਣਾ।
ਨਹੀਂ ਠੀਕ ਹੈ ਭਾਈ।
ਕੱਲ ਨੂੰ ਕੋਈ ਇਹ ਨਾ ਆਹ ਵੈੜ ਖੋਲਦੀ ਮਾਰੀ ਦੁਕਾਨ ਨੂੰ, ਇਹਨੂੰ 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 ਖੋਲ ਦੇ, ਇਹਨੂੰ ਖੋਲ ਦੇਣਾ।
ਆ ਇਹਨੂੰ ਪਹਿਲਾਂ ਖੋਲੋ, ਇਹ ਇਹਨੂੰ ਇਹਨੂੰ ਖੋਲੋ। ਲਓ ਜੀ ਬੋਲੇ ਵੱਛੀ ਮਗਰਾ ਤੇ ਬਿਲਕੁਲ ਜਾਇਜ਼ ਕੀਮਤ ਹੈ ਜੀ।
ਇਹ ਵੱਛੀ ਮਗਰ ਜੇ। ਹਾਂ ਬਿਲਕੁਲ, ਇਹ ਥਣ ਵੀ ਪੂਰਾ ਹੋ ਜਾਣਾ ਜੇ, ਤੇ ਦੁੱਧ ਵੀ ਅੱਠ ਕਿਲੋ ਹੋਣ ਹੋਊਗਾ, ਦੁੱਧ ਦਸ ਗਿਆਰਾਂ ਕਿਲੋ ਦੇਈ ਹੋ ਸਕਦਾ, ਠੰਡ ਹੋ ਗਈ ਤੇ ਬਾਰਾਂ ਹੀ ਦੇਈ ਜਾਵੇ, ਜਾਤ ਅਸਲ ਬੜੀ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹੋ ਜਾਣਾ ਹੋ ਜਾਣਾ ਜੀ।
ਤੇ ਥਣ ਵੀ ਸੌ ਪਰਸੈਂਟ ਪੂਰਾ ਹੋਊਗਾ ਸੰਦੀਪ ਜੀ।
ਹਾਂਜੀ ਆ ਜਾਓ।
ਆਪਾਂ ਅੱਜ ਟੀਕਾ ਹੀ ਲਾਏ ਜੇ, ਦੁੱਧ ਬਿਲਕੁਲ ਸਾਫ ਆ, ਕੋਈ ਨੁਕਸ ਨਹੀਂ ਕਿਸੇ ਰਕਮ ਦਾ।
ਠੀਕ ਆ।
ਹਾਂਜੀ ਹਾਂਜੀ, ਤੇ ਦੁੱਧ ਵੀ ਗਿਆਰਾਂ ਬਾਰਾਂ ਕਿਲੋ ਭਾਵੇਂ ਦੇ ਦੇ।
ਨਹੀਂ ਠੀਕ ਆ ਜੀ।
ਹਾਂ ਬਿਲਕੁਲ ਬਿਲਕੁਲ ਜਾਇਜ਼
ਚਲੋ ਆ ਵੀ ਆ ਵੀ ਖੋਲੋ ਬਾਈ ਜੀ। ਲਓ ਜੀ ਇਹ ਵੀ ਦੇਖੋ ਪੂਰੀ ਰਾਜੀ ਬਾਜੀ।
ਵੇਖੋ ਸੰਦੀਪ ਜੀ ਵੱਛੀ ਕਿੱਡੀ ਆ।
ਨਹੀਂ ਪੂਰੀ ਰਾਜੀ ਬਾਜੀ ਮੈਂ।
ਹਾਂ ਰਾਜੀ ਉਹਦਾ ਵਧੀਆ ਬੈੜ ਤਿਆਰ ਹੋਈ ਵੱਛੀ।
ਹਾਂ
ਚਲੋ ਵੇਖੀ ਠੀਕ ਹੈ ਨਾ ਵੀ ਸੰਦੀਪ ਜੀ, ਫਿਰ ਤਿਆਰ ਕੇ ਵੇਚਦਾ।
ਆ ਜਾਓ। ਬਿਲਕੁਲ ਬਾਜੀ ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਉਹ ਗੱਲ ਕੋਈ ਨਹੀਂ ਹੈ ਕਮਾਈ ਵਾਲੀਆਂ। ਚਲੋ ਸਾਨੂੰ ਭਾਅ ਨਾ ਹੀ ਅਸੀਂ ਦੇ ਦੇ ਮਾੜੇ ਸੱਠ ਸੁੱਠ ਲੱਗੀ ਐਵੇਂ ਅਸੀਂ ਤੇ ਬੰਨੀ ਜਾਨੀ ਆ।
ਬਿਲਕੁਲ ਜੀ। ਚਲੋ ਬਸ ਠੀਕ ਹੈ ਜੀ ਬਿਲਕੁਲ।
ਹਾਂ ਹਾਂ
ਚਲੋ ਬਾਕੀ ਇੱਥੇ ਆਓ ਨਾ ਚੈੱਕ ਕਰਾਈ ਜਾਣਾ ਜੀ।
ਹਾਂ, ਤਸੱਲੀ ਕਰਕੇ ਖੜੋ ਜੀ ਬੇਸ਼ੱਕ।
ਹਾਂ ਜੀ ਨੰਬਰ ਬੋਲ ਦਿਓ ਜੀ ਫਿਰ।
ਨੰਬਰ ਆਪਣਾ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਤੇ ਅਠਾਨਵੇਂ ਇਕਿਆਸੀ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ ਤੇ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ।
ਇਕਿਆਸੀ ਚਾਰ ਬਾਹਠ
ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ।
ਘੜੀ ਨੂੰ ਇਹ ਨਾ ਕੋਈ ਸਮਝੇ ਵੀ ਰਾਮਪੁਰਾ ਵਾ, ਪਹਿਲੋਂ ਵੇਖ ਲਿਆ ਕਰਨ, ਬਾਅਦ ਚ ਸੁਣ ਸੁਣ ਕੇ ਫੋਨ ਕਹਿ ਦਿੰਦੇ ਦੂਰ ਬੜੀ ਹੈ।
ਹਾਂਜੀ
ਪਹਿਲੋਂ ਸੁਣ ਲਿਆ ਕਰਨ ਵੀ ਜਿਹੜਾ ਅੰਮ੍ਰਿਤਸਰ ਦੇ ਕੋਲ ਹੀ ਆ, ਪਿੰਡ ਅੰਮ੍ਰਿਤਸਰ ਦੇ ਵਿੱਚ ਹੀ ਆ ਜੀ।
ਹਾਂ, ਅੰਮ੍ਰਿਤਸਰ ਵਿੱਚ ਹੀ ਆ ਬਿਲਕੁਲ। ਹਾਂਜੀ, ਚਲੋ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।